ਸੰਗਰੂਰ ਦੇ Bhawanigarh ਦੇ ਨਜ਼ਦੀਕ ਇੱਕ ਪੀਆਰਟੀਸੀ ਵੋਲਵੋ ਬੱਸ ਹਾਦਸਾਗ੍ਰਸਤ ਹੋ ਗਈ, ਜਿਸ ਦਾ ਕਾਰਨ ਬੱਸ ਦੇ ਅੱਗੇ ਆ ਰਿਹਾ ਟੈਂਪੂ ਦੱਸਿਆ ਜਾ ਰਿਹਾ ਹੈ, ਜਿਸ ਨੂੰ ਬਚਾਉਣ ਦੀ ਖਾਤਰ ਬੱਸ ਨੂੰ ਡਰਾਈਵਰ ਦੁਆਰਾ ਖਤਾਨਾ ਦੇ ਵਿੱਚ ਉਤਾਰ ਦਿੱਤਾ, ਜਿੱਥੇ ਉਹ ਪਲਟ ਗਈ, ਜਿਸ ਦੇ ਵਿੱਚ ਲਗਭਗ ਤੀਹ ਦੇ ਕਰੀਬ ਸਵਾਰੀਆਂ ਦੇ ਕਰੀਬ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਸੋ Bhawanigarh ਦੇ ਵਿੱਚ ਪੀਆਰਟੀਸੀ ਵੋਲਵੋ ਬੱਸ ਹੋਈ ਹੈ ਹਾਦਸਾਗ੍ਰਸਤ, ਤੀਹ ਦੇ ਕਰੀਬ ਸਵਾਰੀਆਂ ਨੂੰ ਗੰਭੀਰ ਸੱਟਾਂ ਲੱਗੀਆਂ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਜ਼ਖਮੀ ਨੇ ਜਿਹੜੇ ਕਿ ਉਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਸੋ ਇੱਕ ਟੈਂਪੂ ਬਚਾਉਂਦੇ ਹੋਏ ਇਹ ਬੱਸ ਹਾਦਸਾਗ੍ਰਸਤ ਹੋਈ ਹੈ।
ਅਸੀਂ ਉੱਥੋਂ ਆ ਰਹੇ ਤੇ ਮਗਰੋਂ ਮਗਰ ਆ ਰਹੀ ਸੀ ਗੱਡੀ ਸਾਡੀ।
ਠੀਕ ਹੈ, ਕਿੱਥੇ accident ਹੋਇਆ ਸੀ?
ਇਹ ਇੱਥੇ ਹੋਇਆ ਆਪਣੇ ਹਨੀ ਢਾਬੇ ਦੇ ਸਾਹਮਣੇ। ਹਾਂ ਬਲਦ ਹਾਂਜੀ, ਇਹ ਕਹਿੰਦੇ ਨੇ, ਕਹਿੰਦੇ ਟੈਂਪੂ ਆਇਆ ਸੀ ਪਿੱਛੇ ਤੇ ਥੋੜੇ ਜਿਹੇ, ਕਹਿੰਦੇ ਟੈਂਪੂ ਤੋਂ ਓਵਰਟੇਕ ਕਰਦੇ ਖਾਨੀ ਟੈਂਪੂ ਓਵਰਟੇਕ ਕਰਕੇ ਆ ਪਤਾ ਨਹੀਂ ਕਿਵੇਂ ਹੋਇਆ, ਸਾਡੇ ਆਉਂਦੇ ਨੂੰ ਤਾਂ ਪਲਟ ਗਈ ਦੀ ਬੱਸ, ਟੇਢੀ ਹੋ ਗਈ ਦੀ।
ਕਿੱਦਾਂ ਹੋਇਆ ਸਰ? ਕਿੱਦਾਂ ਹੋਇਆ ਸਰ?
ਉੱਥੇ ਨੌਜਵਾਨ ਖੜੇ ਤੇ ਢਾਬੇ ਤੇ, ਉਹ ਆ ਗਏ ਫਟਾਫਟ ਸਾਰੇ। ਉਹਨਾਂ ਨੇ ਆ ਕੇ ਫਿਰ ਸੀਸੇ ਭੰਨ ਭੰਨ ਕੇ ਵਿੱਚੋਂ ਹਾਏ ਕਰਲਾਪ ਹੋ ਰਿਹਾ ਸੀ, ਬਹੁਤ ਰੌਲਾ ਪੈ ਰਿਹਾ ਸੀ ਬੱਸ। ਉਹਨਾਂ ਨੇ ਬਹੁਤ ਖਿੱਚ ਖਿੱਚ ਕੇ ਨੌਜਵਾਨਾਂ ਨੇ ਕੱਢੇ, ਫਿਰ ਪਾਣੀ ਦੀਆਂ ਬੋਤਲਾਂ ਲਿਆਂਦੀਆਂ, ਪਾਣੀ ਕੁਛ ਉਸ ਹੋਟਲ ਤੇ ਪਹੁੰਚਾਏ। ਫਿਰ ਇੰਨੇ ਗੱਡੀਆਂ ਆ ਗਈਆਂ, ਐਂਬੂਲੈਂਸ ਆ ਗਈਆਂ।
ਸਰ, ਕਿੰਨੇ ਕੁ ਹਾਦਸੇ 'ਚ ਲੱਗਦੇ ਨੇ ਵੀ ਜਿਹੜੇ ਜ਼ਖਮੀ ਹੋਏ ਸੀ?
ਪੰਦਰਾਂ ਵੀਹ ਹੈਗੇ ਨੇ ਬੰਦੇ ਜਿਹੜੇ ਜ਼ਖਮੀ ਨੇ।
ਤਾਂ ਸਾਰੇ Bhawanigarh ਰੈਫਰ ਕੀਤੇ ਨੇ ਜਾਂ ਫਿਰ ਪਟਿਆਲਾ ਦੇ?
ਇਹਨੇ ਪਟਿਆਲੇ ਵੀ ਭੇਜਤੇ, ਪਟਿਆਲੇ ਭੇਜਤੇ। ਪਟਿਆਲੇ ਭੇਜਤੇ।
ਤਾਂ ਸਰ, ਕੀ ਕਾਰਨ ਕੀ ਲੱਗਦਾ ਕਿ ਬੱਸ ਭੱਜੀ ਹੋਈ ਸੀ ਜਾਂ ਫਿਰ
ਇਹ ਨਹੀਂ ਪਤਾ ਲੱਗਿਆ ਵੀ ਕੀ ਗੱਲ, ਸਾਡੇ ਆਉਂਦੇ ਨੂੰ ਤਾਂ ਉਲਟ ਗਈ ਸੀ, ਅਸੀਂ ਥੋੜ੍ਹਾ ਜਿਹਾ ਪਿੱਛੇ ਸੀ, ਗੱਡੀ 'ਚ ਆ ਰਹੇ ਸੀ।
ਇਹ ਵੀਰੇ ਆ ਰਹੀ ਸੀਗੀ ਬੱਸ ਸੌ ਇੱਕ ਸੌ ਵੀਹ ਦੀ ਸਪੀਡ ਤੇ ਹੋਣੀ ਤਕਰੀਬਨ। ਪਤਾ ਨਹੀਂ ਅਚਾਨਕ ਇੱਕਦਮ ਕੀ ਹੋਇਆ ਡਰਾਈਵਰ ਨੂੰ, ਟੂਲਾ ਆਇਆ, ਪਤਾ ਨਹੀਂ ਕੀ ਆਇਆ, ਬੱਸ ਉੱਧਰ ਗਈ ਦੀ ਪਤਾ ਲੱਗਿਆ। ਉਸ ਤੋਂ ਬਾਅਦ ਬੱਸ ਜਮੀ ਟੇਢੀ ਹੋ ਗਈ ਸ਼ੀਸ਼ੇ ਵਿੱਚ ਦੀ। ਮੈਂ ਬਾਹਰ, ਮੁੰਡਾ ਦੂਸਰਾ ਦੀ ਨਾਲ ਉਹ ਟਾਕੀ ਵਾਲੀ ਸਾਈਡ ਤੀ, ਉਹ ਵਿਚਾਰਾ ਬਚ ਗਿਆ। ਟ੍ਰੇਨਿੰਗ ਤੋਂ ਆ ਰਹੇ ਤੇ ਜੀਰਕਪੁਰ ਤੋਂ। ਚੰਗੀ ਭਲੀ ਅਸੀਂ ਹਜੇ ਦੇਖ ਰਹੇ ਤੇ ਕਿ ਵੀ ਸਾਨੂੰ ਸਿੰਪਲ ਬੱਸ ਮਿਲ ਜੇ, ਸਿੰਪਲ ਬੱਸ 'ਚ ਬਹਿ ਜਾਂਦੇ ਤਾਂ ਨਾ ਹੁੰਦਾ ਸਾਡਾ ਹਾਦਸਾ। ਇਹ ਬੱਸ ਉਹ 'ਚ ਬਹਿ ਗਏ, ਕਿਸਮਤ 'ਚ ਲਿਖਿਆ ਹੋਇਆ ਸੀ ਬਾਈ।
ਤਾਂ ਹੁਣ ਕਿੰਨੇ ਕੁ ਮਰੀਜ਼ ਜ਼ਖਮੀ ਲੱਗਦੇ
ਹੁਣ ਮਰੀਜ਼ ਤਾਂ ਹੈਗੇ ਨੇ ਵੀਰੇ, ਘੱਟੋ ਘੱਟ ਪੱਚੀ ਤੀਹ ਤਾਂ ਹੋਣਗੇ, ਵੀਹ ਪੱਚੀ, ਹਾਂ ਵੀਹ ਪੱਚੀ ਹੋਣਗੇ ਵੀਰੇ।
ਉਸ ਬੱਸ ਦੇ ਵਿੱਚ?
ਉੱਥੇ ਕੋਈ ਚੀਜ਼ ਮੂਹਰੇ ਆਈ ਆ ਉਹਦੇ ਬੱਸ ਵਾਲੇ ਡਰਾਈਵਰ ਤੋਂ, ਬੱਸ ਉਹਦੇ ਵਿੱਚ ਇੱਕ ਲੱਖ ਪਲਟ ਗਈ, ਉਹਨੂੰ ਬਚਾਉਂਦਾ ਬਚਾਉਂਦਾ।
ਤਾਂ ਕਿੰਨੇ ਕੁ ਮਰੀਜ਼ ਲੱਗਦੇ ਨੇ ਜ਼ਖਮੀ?
ਉਹੀ ਤਾਂ ਬ- ਮਰੀਜ਼ ਹੋਣੇ ਪੱਚੀ ਤੀਹ, ਤੀਹ ਤੋਂ ਜ਼ਿਆਦਾ ਹੋਣੇ, ਖਾਸੇ ਫੱਟੜ ਹੋਏ ਪਏ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਬੜਾ ਭਿਆਨਕ ਹਾਦਸਾ ਸੀ ਕਹਿ ਸਕਦੇ।
ਬਹੁਤ ਭਿਆਨਕ ਹੈ।
ਤਾਂ ਇੱਕ ਪਰਮਾਤਮਾ ਨੇ ਬਚਾ ਲਿਆ ਸੀ ਕਹਿ ਸਕਦੇ।
ਹਾਂ, ਬਚਾ।
ਤੀਹ ਦੇ ਕਰੀਬ ਸਵਾਰੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਸੰਗਰੂਰ ਦੇ Bhawanigarh ਦੇ ਵਿੱਚ, ਜਿੱਥੇ ਕਿ ਬੱਸ ਹਾਦਸਾਗ੍ਰਸਤ ਹੋਈ ਹੈ। ਸੋ ਪੀਆਰਟੀਸੀ ਦੀ ਇਹ ਬੱਸ ਹੈ ਜਿੱਥੇ ਕਿ ਹਾਦਸਾਗ੍ਰਸਤ ਹੋਈ। ਇੱਕ ਮੋਟਰਸਾਈਕਲ ਨੂੰ, ਟੈਂਪੂ ਨੂੰ ਬਚਾਉਂਦੇ ਹੋਏ ਜਿਹੜਾ ਕਿ ਇਹ ਹਾਦਸਾ ਵਾਪਰਿਆ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਜਿਹੜੇ ਜ਼ਖਮੀ ਨੇ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਸੋ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਉਹਨਾਂ ਨੂੰ ਰੈਫਰ ਕੀਤਾ ਗਿਆ ਹੈ। ਸੰਗਰੂਰ ਦੇ Bhawanigarh ਦੇ ਵਿੱਚ ਪੀਆਰਟੀਸੀ ਦੀ ਬੱਸ ਹੈ ਜਿਹੜੀ ਕਿ ਉਹ ਹਾਦਸਾਗ੍ਰਸਤ ਹੋਈ ਹੈ। ਤੀਹ ਦੇ ਕਰੀਬ ਸਵਾਰੀਆਂ ਨੇ ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਫਿਲਹਾਲ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਸੰਗਰੂਰ ਦੇ Bhawanigarh ਦੇ ਵਿੱਚ ਬੱਸ ਹਾਦਸਾਗ੍ਰਸਤ ਹੋਈ ਹੈ, ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਜ਼ਖਮੀ ਹੋਏ ਨੇ ਲੋਕ, ਜਿਹੜੇ ਕਿ ਤੀਹ ਦੇ ਕਰੀਬ ਲੋਕ ਨੇ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਜਿੱਥੇ ਕਿ ਉਹਨਾਂ ਦਾ ਇਲਾਜ ਜਾਰੀ ਹੈ।